ਜੀ, ਪ੍ਰੈਸ ਕਾਨਫਰੰਸ ਅਸੀਂ ਮੁਕੱਦਮਾ ਨੰਬਰ ਅਠੱਤੀ ਜਿਹੜਾ ਹੈਗਾ ਆ ਸੋਲਾਂ ਤਿੰਨ ਨੂੰ ਦਰ- ਦਰਜ ਕੀਤਾ ਸੀਗਾ।
ਭਾਅ ਜੀ ਫੋਨ ਆ ਰਿਹਾ। ਆ ਰਿਹਾ। ਓਕੇ।
ਇਹ ਚਾਰ ਸੌ ਉੱਨੀ, ਚਾਰ ਸੌ ਵੀਹ, ਸਤਾਹਠ ਅੱਠ ਇਕਹੱਤਰ ਦੇ ਥਾਣਾ ਸਿਵਲ ਲਾਈਨ ਦਾ ਹੈਗਾ। ਇਹਦੇ ਵਿੱਚ ਇੱਕ ਅਹ, ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ, ਅਹ, ਪਤਨੀ ਬਲਕਾਰ ਸਿੰਘ, ਵਾਸੀ ਗਲੀ ਨੰਬਰ ਛੇ, ਪ੍ਰਤਾਪ ਐਵਨਿਊ, ਅੰਮ੍ਰਿਤਸਰ ਦੀ ਹੈਗੀ ਹੈ।
ਉਹ
ਇਹਨਾਂ ਦੀ ਉਮਰ ਆਲਮੋਸਟ ਪੰਤਾਲੀ ਈਅਰ ਹੈਗੀ ਹੈ। ਇਹ ਹੋਇਆ ਕੀ ਹੈ ਕਿ ਇੰਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਵਿੱਚ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਹੈ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ ਪੰਜਾਬ ਪੁਲਿਸ ਦੀ ਇੰਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ, ਇਮੀਡੀਏਟਲੀ ਪੁਲਿਸ ਪਾਰਟੀ ਭੇਜੋ। ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਲਜੀਤ ਸਿੰਘ ਸੀ, ਜਦੋਂ ਪਹੁੰਚੇ, ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਹੈ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈਗੀ ਹੈ। ਸੋ ਥੋੜੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ, ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ, ਪੁਲਿਸ ਅਫਸਰ ਨਹੀਂ ਹੈਗੇ। ਸੋ ਇਸ ਬਾਰੇ ਜਦੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕਰ ਰਹੇ ਨੇ, ਆਪਣੀ ਜਿਹੜੀ ਹੈ ਇੰਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਇਡੈਂਟੀਟੀ ਕਿਸੇ ਹੋਰ ਦੀ ਆਪਣੀ ਆਇਡੈਂਟੀਟੀ ਦਿਖਾ ਰਹੇ ਨੇ। ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਓਐਸਆਈ ਬ੍ਰਾਂਚ ਤੋਂ ਤਾਂ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ ਹੈ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ ਚਾਰ ਸੌ ਵੀਹ, ਚਾਰ ਸੌ ਉੱਨੀ, ਚਾਰ ਸੌ ਵੀਹ, ਸਤਾਹਠ ਅੱਠ ਇਕਹੱਤਰ ਦਾ ਔਰ ਇਹਨਾਂ ਦੇ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੀ।
ਸਰ, ਇਹਨਾਂ ਕੋਲ ਕੋਈ I card ਵਗੈਰਾ ਬਰਾਮਦ ਹੋਏ ਨੇ?
ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਅਲੀ ਆਪਣਾ ਉਹ ਕਲਰ ਬਣਾ ਕੇ ਬਣਾਇਆ ਹੋਇਆ। ਉਹ ਤੁਹਾਨੂੰ ਅਹ, ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਇਸ ਲਈ ਜੀ।
ਤੇ ਸਰ, ਇਹ ਇਹਦੇ ਤੇ ਪਹਿਲਾਂ ਪਰਚੇ ਵੀ ਦਰਜ ਨੇ, ਇੱਦਾਂ ਪਤਾ ਲੱਗਾ ਸਰ।
ਇਹਨਾਂ ਦੇ ਉੱਤੇ ਪਹਿਲਾਂ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ, ਉਹਦੇ ਵਿੱਚ ਇਹ ਨੋਮੀਨੇਟਡ ਹੈਗੀ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਹੈ ਆਪਣੀ ਸਹਾਇਤਾ ਪਹੁੰਚੀ ਹੋਈ ਹੈਗੀ ਜੀ।
ਸਰ, ਕੋਈ ਵਰਦੀ ਮਿਲੀ ਇਹਨਾਂ ਨੂੰ?
ਨਹੀਂ, ਵਰਦੀ ਨਹੀਂ ਮਿਲੀ ਇਹਨਾਂ ਨੂੰ।
ਤੇ ਜਿਹੜੀ ਗੱਡੀ ਮਿਲੀ, ਕੋਈ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਇਆ ਹੈ?
ਨਹੀਂ, ਬੱਤੀ ਨਹੀਂ ਲਗਾਈ ਇਹਨਾਂ ਨੇ। ਆਪਣੀ ਇੰਟਰੋਡਕਸ਼ਨ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਅ ਪੁਲਿਸ ਅਫਸਰ ਦਿੱਤੀ ਸੀਗੀ ਜਿਹੜੀ।
ਸਰ, ਜਿਹੜੀ ਗੱਡੀ ਸੀ, ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਹੈ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਕਿਸੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਕਿਸੇ ਦੀ।
ਸਰ, ਇਹ ਰਹਿੰਦੇ ਕਿੱਥੇ ਸੀ?
ਪ੍ਰਤਾਪ ਐਵਨਿਊ ਦਾ ਐਡਰੈਸ ਜਿਹੜਾ ਸਾਡੇ ਕੋਲ ਹੈ।
ਤੇ ਇਹ ਆਪਣੇ ਇਹਦੇ ਅਹ, ਕਹਿੰਦੇ ਕਿ ਦੂ- ਦੂਸਰੀ ਦੂਸਰਾ ਵਿਆਹ ਕੀਤਾ ਹੋਇਆ ਵਾ, ਇੱਦਾਂ ਕੋਈ ਪਹਿਲੇ ਤਲਾਕ ਵੀ ਚੱਲਦਾ ਪਿਆ ਕੇਸ?
ਦੇਖੋ, ਉਹਨਾਂ ਦੇ ਪਰਸਨਲ ਪਰਸਨਲ ਗੱਲਾਂ ਹੈਗੀਆਂ ਨੇ, ਪਰਸਨਲ ਉਹਨਾਂ ਦੀ ਲਾਈਫ ਹੈਗੀ ਆ, ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਬਾਰੇ।
ਪਰ ਸਰ, ਜਿਸ ਤਰ੍ਹਾਂ ਇਹ ਗੱਲ ਸਾਹਮਣੇ ਆਈ ਹੈ,
ਪਿਛਲੇ ਸਮਿਆਂ ਦਾ ਸਰ ਕਿਸੇ ਨੂੰ ਥ੍ਰੈਟ ਕੀਤੇ ਹੋਵੇ ਇਹਨਾਂ ਨੇ, ਕਿਸੇ ਕੋਲ ਪੈਸੇ ਠੱਗੇ ਹੋਣ ਜਾਂ ਕੋਈ?
ਦੇਖੋ, ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਇਹ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਓ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਜਾਂ ਇੰਪਰਸੋਨੇਸ਼ਨ ਕੀਤੀ ਹੈ ਤਾਂ ਉਹ ਸਾਨੂੰ ਆ ਕੇ ਕੰਟੈਕਟ ਕਰ ਸਕਦੇ।
ਜੀ।
ਪਰ ਸਰ, ਇਹ ਇੱਦਾਂ ਪੁਲਿਸ ਦਾ ਨਾਮ ਵਰਤਣਾ, ਇੱਕ ਹਾਈ ਪ੍ਰੋਫਾਈਲ ਇਲਾਕਾ ਹੈ, ਅਗਰ ਸਟੇਸ਼ਨ ਦੀ ਗੱਲ ਕਰੀ ਭੀੜ ਭਾੜ ਵਾਲਾ, ਇਹਨੂੰ ਡਰ ਖੌਫ ਕੋਈ ਨਹੀਂ ਸੀ ਇਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ, ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ, ਕੋਈ ਨਾ ਕੋਈ ਕਿਉਂ ਕੀਤਾ ਉਹਨਾਂ ਨੇ।
ਕਿਉਂਕਿ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਫੋਨ ਵੀ ਕੀਤਾ ਉਹਨਾਂ ਨੇ ਸਾਰਾ।
ਜੀ, ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ।